ਪਿਆਰੀ ਗੁਰਸਵਾਰੀ ਸਾਧ ਸੰਗਤ, ਅੱਜ ਦਾ ਜੋ ਪਾਵਨ ਪਵਿੱਤਰ ਮੁਖਵਾਕ ਆਪ ਜੀ ਨੇ ਸਰਵਣ ਕੀਤਾ ਹੈ, ਪੰਜਵੇਂ ਗੁਰਦੇਵ ਜੋ ਜੈਤਸਰੀ ਦੀ ਵਾਰ ਚੱਲ ਰਹੀ ਹੈ, ਜੈਤਸਰੀ ਦੀ ਵਾਰ ਦਾ ਨੌਵਾਂ ਸ਼ਬਦ ਇੱਕ ਸ਼ਲੋਕ ਤੇ ਪੌੜੀ ਹੈ। ਸੋ ਪਾਤਸ਼ਾਹ ਅੱਜ ਦੇ ਮੁਖਵਾਕ ਵਿੱਚ ਸਮਝਾਉਣਾ ਕਰਦੇ ਨੇ ਕਿ ਬੰਦਿਆ, ਚਾਹੇ ਜਿਤਨਾ ਮਰਜ਼ੀ ਰਾਜ ਭਾਗ ਕਮਾ ਲੈ, ਜਿਤਨੀਆਂ ਮਰਜ਼ੀ ਸੁੱਖ ਸਹੂਲਤਾਂ ਮਾਣ ਲੈ, ਜੇਕਰ ਤੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ ਹੀ ਵਿਸਾਰ ਦਿੱਤਾ, ਉਹਨੂੰ ਹੀ ਭੁੱਲ ਗਿਆ ਜੋ ਦਾਤਾਂ ਦੇਣ ਵਾਲਾ ਹੈ, ਬਖਸ਼ਿਸ਼ ਰਹਿਮਤ ਕਰਨ ਵਾਲਾ। ਕਹਿੰਦੇ ਜੇ ਪਰਮਾਤਮਾ ਦੇ ਨਾਮ ਨੂੰ ਨਾ ਜਪਿਆ, ਐ ਬੰਦਿਆ ਤੂੰ ਬਿਆਬਾਨ ਵਿੱਚ ਭਟਕ ਰਿਹਾ ਹੈ, ਭਾਵ ਕਿ ਤੂੰ ਡਰਾਉਣੇ ਹੋਏ ਜੰਗਲ ਦੇ ਵਿੱਚ ਭਟਕ ਰਿਹਾ ਹੈ, ਚਾਹੇ ਤੇਥੋਂ ਸੁੱਖ ਸਹੂਲਤਾਂ ਹੋਣ, ਪਰ ਜੇ ਮਾਲਕ ਨੂੰ ਹੀ ਵਿਸਾਰ ਦਿੱਤਾ, ਜਿਸ ਮਾਲਕ ਨੇ ਤੇਰੇ ਪਾਪ ਦੂਰ ਕਰਨੇ ਸਨ, ਦਿਨ ਤੈਨੂੰ ਤਾਰਨਾ ਸੀ। ਕੋਟ ਅਗਾਹ ਸਭ ਨਾਸ ਹੋਏ ਸਿਮਰਤ ਹਰ ਨਾਉ, ਮਰ ਜਿੰਦੇ ਫਲ ਪਾਈਏ ਹਰ ਕੇ ਗੁਣ ਗਾਓ, ਜਨਮ ਮਰਨ ਭੈ ਕਟੀਏ ਨਿਹਚਲ ਸਚ ਥਾਉ, ਪੂਰਬ ਹੋਵੇ ਲਿਖਿਆ ਹਰ ਚਰਨ ਸਮਾਓ, ਕਰ ਕਿਰਪਾ ਪ੍ਰਭ ਰਾਖ ਲਿਓ ਨਾਨਕ ਬਲ ਜਾਉ। ਇਹ ਬੇਨਤੀ ਤੂੰ ਮਾਲਕ ਦੇ ਚਰਨਾਂ ਤੇ ਕਰਨੀ ਸੀ ਕਿ ਮਾਲਕ ਮੇਰਾ ਜਨਮ ਮਰਨ ਸਵਰ ਜਾਏ, ਮੈਨੂੰ ਤੇਰੇ ਦੀਦਾਰ ਹੋ ਜਾਣ। ਮਹਾਰਾਜ ਆਖਦੇ ਨੇ ਸੁੱਖ ਸਹੂਲਤਾਂ ਦੇ ਵਿੱਚ ਤੂੰ ਰੱਬ ਨੂੰ ਹੀ ਭੁਲਾ ਦਿੱਤਾ, ਜੇ ਉਸ ਨੂੰ ਭੁਲਾ ਦਿੱਤਾ ਤਾਂ ਮਹਾਰਾਜ ਕਹਿੰਦੇ ਕਰੋੜੀ ਨਰਕ ਦੇ ਵਿੱਚ ਤੂੰ ਭਟਕ ਰਿਹਾ ਹੈ। ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਸ਼ਬਦ ਦੀ ਪ੍ਰਥਮਤਾ, ਬਸੰਤ ਸਰਗ ਲੋਕੇ ਜਿਤ ਤੇ ਪ੍ਰਿਥਵੀ ਨਵ ਖੰਡਨ, ਬਿਸਰੰਤ ਹਰ ਗੋਪਾਲੇ ਨਾਨਕ ਤੇ ਪ੍ਰਾਣੀ ਉਦਿਆਨ ਭਰਮਣ। ਕਿ ਹੇ ਨਾਨਕ, ਉਹ ਬਿਆਬਾਨ ਵਿੱਚ ਭਟਕ ਰਹੇ ਨੇ, ਚਾਹੇ ਧਰਤੀ ਦਾ ਰਾਜ ਭਾਗ ਵੀ ਆ ਜਾਵੇ, ਪਰ ਜੇ ਰੱਬ ਦੀ ਪ੍ਰੀਤ ਨਹੀਂ। ਵੱਡੇ ਵੱਡੇ ਰਾਜਿਆਂ ਨੂੰ ਜਾਣਾ ਪਿਆ, ਲੰਕਾ ਦੇ ਰਾਜੇ ਰਾਵਣ ਨੂੰ, ਬਿਸਰਾਵਾਂ ਦਾ ਪੁੱਤਰ ਹੈ ਰਾਵਣ, ਪਿਤਾ ਵੀ ਬੜਾ ਗਿਆਨ ਸੀ ਬਿਸਰਾਵਾਂ, ਉਹਨੂੰ ਬੜਾ ਗਿਆਨ ਸੀ ਵੇਦਾਂ ਦਾ। ਰਾਵਣ ਹੂਬਹੂ ਆਪਣੇ ਪਿਤਾ ਦੇ ਦਰਸਾਏ ਹੋਏ ਮਾਰਗ ਤੇ ਚੱਲਦਾ ਸੀ, ਕਹਿਣੇਕਾਰ ਸੀ। ਪਰ ਮੱਤ ਇੱਦਾਂ ਦੀ ਵੱਜੀ ਕਿ ਨਾ ਲੰਕਾ ਰਹੀ, ਨਾ ਰਾਜ ਭਾਗ ਰਿਹਾ, ਨਾ ਆਪ ਰਿਹਾ ਸੰਸਾਰ ਤੇ। ਹੁਣ ਜਿਤਨੀ ਦੇਰ ਤੱਕ ਹੈ ਸੰਸਾਰ 'ਚ ਲਾਹਨਤਾਂ ਹੀ ਪੈਂਦੀਆਂ ਨੇ। ਇਸ ਕਰਕੇ ਬੰਦਿਆ, ਤੇਰੇ ਕਰਮਾਂ ਨੇ, ਤੇਰੀ ਚੰਗਿਆਈ ਨੇ ਤੇਰਾ ਸਾਥ ਦੇਣਾ। ਤੇਰੇ ਜਾਣ ਤੋਂ ਬਾਅਦ ਤੇਰੀ ਚੰਗਿਆਈ ਨੇ, ਤੇਰੇ ਚੰਗੇ ਕਰਮਾਂ ਨੇ ਹੀ ਤੈਨੂੰ ਜਿਹੜਾ ਹੈ ਪੂਜਣ ਯੋਗ ਬਣਾਉਣਾ। ਜੇ ਮਾੜੇ ਕਰਮ ਨੇ, ਮਾੜੀ ਵਿਚਾਰ ਨੇ, ਤਾਂ ਸਾਰੀ ਉਮਰ ਲਾਹਨਤਾਂ ਹੀ ਪੈਂਦੀਆਂ ਨੇ, ਤੇਰੇ ਜਾਣ ਤੋਂ ਬਾਅਦ ਵੀ ਲਾਹਨਤਾਂ ਹੀ ਪੈਣੀ। ਮਾਫ਼ ਕਰਨਾ, ਜੇ ਬੰਦਾ ਕਿਤੇ ਚੜ੍ਹਾਈ ਕਰ ਜੇ ਨਾ, ਹੋਵੇ ਬੰਦਾ ਅੱਤ ਦਾ ਨਸ਼ੇ ਦੇ ਵਿੱਚ ਗਲਤਾਨ, ਤਾਂ ਜਦੋਂ ਹੁਣ ਕੋਈ ਐਮ ਐਲ ਏ ਵਗੈਰਾ ਆ ਜਾਏ, ਹੁਣ ਉਹਨੂੰ ਤਾਂ ਉਸ ਨਗਰ ਬਾਰੇ ਪਤਾ ਨਹੀਂ, ਸੱਦੇ 'ਤੇ ਤਾਂ ਆ ਗਿਆ ਉਹ। ਹੁਣ ਉਹ ਆਪਣੇ ਕੋਲ ਕਹਾਣੀਆਂ ਜਿਹੀਆਂ ਜੋੜੀ ਜਾਏਗਾ, ਬੜੇ ਗੁਰਮੁਖ ਸੀ, ਸਾਡੀ ਪਾਰਟੀ ਦਾ ਬੜਾ ਸਾਥ ਦਿੱਤਾ ਜੀ। ਉਸ ਵੇਲੇ ਮਨੋਂ ਹੀ ਮਨ ਵਿਚਾਰ ਹੁੰਦੀ ਹੈ ਕਿ ਭਾਈ ਨਾ ਤਾਂ ਤੈਨੂੰ ਕਦੇ ਮਿਲਿਆ, ਨਾ ਤਾਂ ਤੇਰੀ ਪਾਰਟੀ ਦਾ ਕਦੀ ਸਾਥ ਦਿੱਤਾ, ਬਸ ਉਹ ਚਾਰ ਕੁ ਗੱਲਾਂ ਕਹਿ ਕਰਕੇ ਲੋਕਾਂ ਨੂੰ ਖੁਸ਼ ਕਰਕੇ ਚਲ ਜਾਂਦੇ ਨੇ। ਇਹ ਬੰਦਿਆ, ਗੁਰੂ ਨੂੰ ਕੀ ਮੁਖ ਦਿਖਾਏਗਾ ਜਿਹਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਤੂੰ ਝੂਠ ਬੋਲ ਗਿਆ। ਬੰਦੇ ਅੱਜ ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿ ਕਰਕੇ ਕੁਫਰ ਤੋਰ ਰਹੇ ਨੇ, ਝੂਠ ਬੋਲ ਰਹੇ ਨੇ, ਪਰ ਮਾਫ਼ ਕਰਨਾ, ਅਸੀਂ ਸਰਵਣ ਕਰੀ ਜਾ ਰਹੇ। ਅਸੀਂ ਆਖ ਦਿੱਤਾ ਕਿ ਵਿਸ਼ੇਸ਼ ਵਿਅਕਤੀ ਹੈ ਜਿਹੜਾ ਸਾਡੇ ਨਗਰ 'ਚ ਅੱਜ ਆਇਆ, ਪਰ ਉਹਦੇ ਕਰਕੇ ਕਿਤੇ ਨਾ ਕਿਤੇ ਅਸੀਂ ਗੁਰੂ ਦੀ ਆਗਿਆ ਦਾ, ਗੁਰੂ ਦੇ ਹੁਕਮਾਂ ਦੀ ਉਲੰਘਣਾ ਕਰੀ ਜਾ ਰਹੇ। ਹੁਣ ਜਿਹਦੇ ਜਾਣ ਤੋਂ ਬਾਅਦ ਕੀਰਤਨ ਹੋ ਗਿਆ, ਸਭ ਤੋਂ ਜ਼ਿਆਦਾ ਪ੍ਰਧਾਨਤਾ ਕਥਾ, ਕੀਰਤਨ ਸੁਖਦਾਈ, ਇਹ ਦੋ ਚੀਜ਼ਾਂ ਨੇ। ਜਾਣ ਤੋਂ ਬਾਅਦ ਕਥਾ ਵਿਚਾਰ ਹੋ ਗਈ, ਸ਼ਬਦ ਪੜ੍ਹੇ ਗਏ, ਬਾਣੀ ਪੜ੍ਹੀ ਗਈ, ਉਸ ਤੋਂ ਬਾਅਦ ਰਹਿ ਕੁਛ ਨਹੀਂ ਜਾਂਦਾ। ਬੰਦਿਆ, ਜੇ ਤੂੰ ਬੋਲਣਾ ਹੀ ਹੈ ਗੁਰੂ ਦੀ ਹਜ਼ੂਰੀ ਦੇ ਵਿੱਚ, ਧਿਆਨ ਇਹ ਰੱਖੀ ਕਿਤੇ ਗੁਰਮਤਿ ਤੋਂ ਬਾਹਰ ਹੀ ਕੰਮ ਨਾ ਕੋਈ ਹੋਏ। ਕੇਵਲ ਦੁਨੀਆ ਨੂੰ, ਲੋਕਾਂ ਨੂੰ ਖੁਸ਼ ਕਰਨ ਦੇ ਲਈ, ਇੱਕ ਪਾਰਟੀਆਂ ਨੂੰ ਖੁਸ਼ ਕਰਨ ਦੇ ਲਈ ਤੂੰ ਇੱਦਾਂ ਦਾ ਕਿਤੇ ਸੰਗਤ ਦੇ ਵਿੱਚ ਵਿਚਾਰ ਨਾ ਰੱਖ ਜਿਹਦੇ ਨਾਲ ਗੁਰੂ ਘਰ ਦੀ ਹੇਠੀ ਹੁੰਦੀ ਹੋਏ, ਤੂੰ ਆਪਣੀ ਵਡਿਆਈ ਕਰਦਾ ਹੋਏ।
ਇੱਥੇ ਤਾਂ ਪਤਾ ਨਹੀਂ ਕਿਤਨੇ ਕਿ ਪਾਤਸ਼ਾਹ ਬਾਦਸ਼ਾਹ ਆਏ ਨੇ, ਉਹ ਵੀ ਸਿਰ ਝੁਕਾਉਂਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਪਰ ਬੰਦਾ ਜੋ ਹੰਕਾਰ ਦਾ ਮਾਰਿਆ ਕੁਫਰ ਝੂਠ ਬੋਲੀ ਜਾ ਰਿਹਾ। ਕਹਿਣ ਤੋਂ ਭਾਵ ਹੈ ਬੰਦਿਆ ਤੇਰੇ ਚੰਗੇ ਕਰਮਾਂ ਨੇ ਨਾਲ ਜਾਣਾ, ਪਰ ਉਸ ਬੰਦੇ ਨੇ ਕੀਤਾ ਕੋਈ ਕਰਮ ਇੱਦਾਂ ਦਾ ਨਹੀਂ ਹੁੰਦਾ। ਪਰ ਉਹ ਜਿਹੜਾ ਮਹਾਰਾਜ ਦੀ ਹਜ਼ੂਰੀ ਵਿੱਚ ਆ ਕਰਕੇ ਝੂਠ ਬੋਲ ਕੇ ਕਿ ਇਹ ਬੜੇ ਗੁਰਮੁਖ ਸਨ, ਇਹਨਾਂ ਨੇ ਬੜਾ ਸਾਡਾ ਸਾਥ ਦਿੱਤਾ। ਗੁਰਮੁਖ ਸਾਧ ਨੂੰ ਯਾਦ ਰੱਖਣਾ ਉਹ ਹੈ ਜਿਹੜਾ ਗੁਰੂ ਦੇ ਹੁਕਮਾਂ 'ਤੇ ਚੱਲਦਾ, ਜਿਹਨੂੰ ਗੁਰੂ ਧਾਰਨ ਕੀਤਾ ਉਹ ਗੁਰੂ ਘਰ ਦੇ ਵਿੱਚ ਵਿਚਾਰ ਦੇ ਸਕਦਾ ਸੰਗਤ ਮੂਹਰੇ। ਉਹਦੀ ਕਹੀ ਗੱਲ ਦਾ ਅਸਰ ਹੋਏਗਾ ਨਾ, ਜਿਹੜਾ ਆਪ ਸਾਬਤ ਸੂਰਤ ਹੋਏਗਾ। ਜਿਹੜਾ ਆਪ ਹੀ ਸਾਧ ਸੰਗਤ ਸਾਬਤ ਸੂਰਤ ਨਹੀਂ, ਮਾਫ ਕਰਨਾ, ਉਸ ਸੰਗਤ ਵਿੱਚ ਵਿਚਾਰ ਵੀ ਕੀ ਦੇਗਾ। ਜਿਹੜਾ ਆਪ ਹੀ ਗੁਰੂ ਧਾਰਨ ਨਹੀਂ ਕੀਤਾ, ਆਪ ਹੀ ਪੰਜਾਂ ਪਿਆਰਿਆਂ ਦੇ ਮੂਹਰੇ ਨਹੀਂ ਗਿਆ, ਉਹ ਸੰਗਤ ਨੂੰ ਉਪਦੇਸ਼ ਦੇ ਕੇ ਭਾਈ ਅੰਮ੍ਰਿਤ ਛਕ ਲਓ। ਇਸ ਤਰ੍ਹਾਂ ਹੋਇਆ ਇੱਕ ਵਾਰ ਇੱਕ ਬਾਬਾ ਸਾਡੇ ਲਾਗੇ ਬੜਾ ਮਸ਼ਹੂਰ ਹੈ, ਨਾਂ ਨਹੀਂ ਲੈਣਾ ਦਾਸ ਨੇ, ਕਿਉਂਕਿ ਜੇ ਨਾਂ ਲੈ ਤਾਂ ਨਾ ਕਈ ਵਾਰੀ ਕਈ ਆਖ ਦਿੰਦੇ ਨੇ ਕਿ ਜਾਣ ਕੇ ਕਿਹਾ ਜਾ ਰਿਹਾ ਉਹਦੇ ਬਾਰੇ। ਸਮਝਦਾਰ ਲਈ ਕਹਿੰਦੇ ਇਸ਼ਾਰਾ ਹੀ ਕਾਫੀ ਹੈ। ਬੜਾ ਮਸ਼ਹੂਰ ਹੈ ਜੀ, ਸਾਡੇ ਨਗਰ 'ਚ ਅਜੇ ਵੀ ਹੈ। ਉਹ ਕਿਤੇ ਚਲਾ ਗਿਆ, ਜਾ ਕਰਕੇ ਉਹਨੂੰ ਆਖ ਦਿੱਤਾ ਕਿ ਬਾਬਾ ਜੀ ਲਾਸਟ ਦੀਵਾਨ ਹੈ, ਤੁਸੀਂ ਕੀਰਤਨ ਕਰਨਾ ਹੈ, ਤੁਹਾਡੇ ਤੋਂ ਬਾਅਦ ਇੱਕ ਰਾਗੀ ਸਿੰਘ ਹੋਰ ਨੇ, ਤੁਸੀਂ ਇੱਦਾਂ ਕਰੋ ਆਖਰੀ ਦੀਵਾਨ ਹੈ ਤਾਂ ਤੁਸੀਂ ਕਹਿ ਦਿਓ ਕਿ ਸੰਗਤ ਨੂੰ ਬੇਨਤੀ ਹੈ ਕਿ ਭਾਈ ਗੁਰੂ ਕਲਗੀਧਰ ਦਾ ਦਿੱਤਾ ਹੋਇਆ ਅੰਮ੍ਰਿਤ ਪਾਨ ਕਰੀਏ, ਅੰਮ੍ਰਿਤ ਛਕੀਏ ਤੇ ਗੁਰੂ ਦੇ ਜਹਾਜ਼ੇ ਚੜ੍ਹੀਏ, ਭਾਵ ਕਿ ਅੰਮ੍ਰਿਤ ਛਕੀਏ। ਵੱਧ ਤੋਂ ਵੱਧ ਸੰਗਤਾਂ ਨੂੰ ਇਹ ਸੰਦੇਸ਼ ਪ੍ਰੇਰੋ। ਹੁਣ ਬਾਬਾ ਆਪ ਤਾਂ ਅੰਮ੍ਰਿਤ ਨਹੀਂ ਛਕਦੇ, ਜਿਹਨੂੰ ਕਿਹਾ ਉਹਨੇ ਕਹਿ ਦਿੱਤਾ, ਕਹਿੰਦਾ ਠੀਕ ਹੈ ਮੈਂ ਕਹਿ ਦਿਆਂਗਾ। ਸੰਗਤ ਦੀਵਾਨ ਲੱਗਾ ਬੈਠਾ, ਦਾਸ ਵੀ ਉੱਥੇ ਹਾਜ਼ਰ ਸੀ ਸੰਗਤ ਦੇ ਵਿੱਚ। ਇਸੇ ਤਰ੍ਹਾਂ ਉਹਨੇ ਕਹਿ ਦਿੱਤਾ ਕਿ ਭਾਈ ਅੰਮ੍ਰਿਤ ਛਕ ਲਓ, ਵੱਧ ਤੋਂ ਵੱਧ ਅੰਮ੍ਰਿਤ ਛਕੋ। ਹੁਣ ਉਸ ਬਾਬੇ ਨੂੰ ਪੁੱਛੇ ਕਿ ਬਾਬਾ ਜੀ ਆਪ ਜੀ ਤਾਂ ਅੰਮ੍ਰਿਤ ਨਹੀਂ ਛਕਿਆ, ਆਪ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਪਿਆਰਿਆਂ ਦੇ ਮੂਹਰੇ ਜਾ ਕੇ ਜੋ ਗੁਰੂ ਗੋਬਿੰਦ ਸਿੰਘ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਆਪ ਨੇ ਤਾਂ ਲਈ ਨਹੀਂ। ਉਹ ਆਖਣ ਲੱਗਾ ਅਸੀਂ ਅੰਮ੍ਰਿਤ ਛਕਦੇ ਜ਼ਰੂਰ ਹਾਂ ਪਰ ਕਿਰਪਾਨ ਲਾਹ ਦਿੰਦੇ ਹਾਂ। ਸੰਗਤ ਵਿੱਚ ਕਹਿ ਦਿੱਤਾ ਇਸੇ ਤਰ੍ਹਾਂ। ਹੁਣ ਉਹਦੀ ਕਹੀ ਗੱਲ ਦਾ ਕੀ ਅਸਰ ਹੋਏਗਾ? ਅੰਮ੍ਰਿਤ ਛਕ ਲਿਆ, ਕਿਰਪਾਨ ਲਾਹ ਦਿੱਤੀ, ਹੁਣ ਜਿੰਨੇ ਛਕਣਗੇ ਉਹਦੀ ਗੱਲ ਸੁਣਨਗੇ ਉਹ ਵੀ ਇੱਦਾਂ ਹੀ ਕਰਨਗੇ।
ਉਪਦੇਸ਼ ਅਸੀਂ ਉਹਦੇ ਤੋਂ ਕਰਾਈਏ, ਵਿਚਾਰ ਸੰਗਤ ਵਿੱਚ ਉਹ ਦੇਵੇ ਜਿਹੜਾ ਆਪ ਗੁਰੂ ਵਾਲਾ ਹੋਵੇ। ਮਾਫ਼ ਕਰਨਾ, ਜਿਹੜਾ ਆਪ ਕਈ ਵਾਰੀ ਗੁਰੂ ਤੋਂ ਬੇਮੁਖ ਹੋਵੇ, ਉਹ ਗੁਰੂ ਦੀਆਂ ਵਡਿਆਈਆਂ ਕਰੇ, ਪਰ ਗੁਰੂ ਦੀ ਆਗਿਆ ਅਨੁਸਾਰ ਗੁਰੂ ਦੀ ਗੱਲ ਮੰਨਦਾ ਹੋਵੇ। ਸੰਗਤ ਸੰਦੇਸ਼ ਤਾਂ ਕਰੇ, ਪਰ ਪਹਿਲਾਂ ਆਪ ਵੀ ਕਿਸੇ ਥਾਂ ਤੇ ਉਤਰੇ, ਆਪ ਵੀ ਕਿਤੇ ਖੜਾ ਹੋਏ। ਹੁਣ ਜਿਸ ਵੇਲੇ ਉਸ ਨੂੰ ਕਿਹਾ, ਉਹਨੇ ਕਹਿ ਤਾਂ ਦਿੱਤਾ, ਪਰ ਉਹਦੀ ਕਹੀ ਗੱਲ ਦਾ ਕਿਤਨਾ ਕੁ ਅਸਰ ਹੋਇਆ ਹੋਏਗਾ ਜਾਂ ਹੋਏਗਾ। ਇਸ ਕਰਕੇ ਭਾਈ ਜਿਹੜੇ ਗੁਰੂ ਘਰ ਦੇ ਵਿੱਚ ਆ ਕਰਕੇ ਤਨ ਤੇ ਕਰਮ ਕਰਦੇ ਨੇ, ਗੁਰੂ ਦੀ ਹਜ਼ੂਰੀ ਤੇ ਆ ਕੇ ਬੋਲੀ ਝੂਠ ਦੇਣਾ, ਮਾਫ਼ ਕਰਨਾ, ਉਹ ਲੇਖਾ ਦੇਣਗੇ ਕਿਤੇ। ਪੈਂਤੀ ਮਹਾਂਪੁਰਖਾਂ ਦੀ ਹਜ਼ੂਰੀ ਹੋਏ, ਇੱਥੇ ਆ ਕੇ ਵੀ ਝੂਠ ਬੋਲੀ ਜਾਣਾ, ਫਿਰ ਉਹ ਲੇਖਾ ਦੇਣਗੇ ਕਿੱਥੇ? ਪੋਥੀ ਪਰਮੇਸ਼ਰ ਕਾ ਥਾਨ, ਗੁਰੂ ਨਾਨਕ ਪਾਤਸ਼ਾਹ। ਇਹ ਪੋਥੀ ਕਹਿੰਦੇ ਤਾਂ ਪਰਮੇਸ਼ਰ ਦਾ ਥਾਨ, ਤਾਂ ਇਹਦੇ ਅੱਗੇ ਆ ਕਰਕੇ ਹੀ ਝੂਠ ਬੋਲੀ ਜਾਣਾ, ਕੁਫਰ ਤੋਲੀ ਜਾਣਾ, ਜਾਣੇ ਤੇਰੇ ਕਰਮਾਂ ਨੇ ਬੰਦਿਆ। ਅਸੀਂ ਤਾਂ ਰੋਜ਼ਾਨਾ ਪੜ੍ਹਦੇ ਨਾ ਗੁਰੂ ਨਾਨਕ ਪਾਤਸ਼ਾਹ ਦਾ ਸ਼ਲੋਕ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਬਾ ਕਮਾਲ ਸ਼ਲੋਕ ਹੈ। ਦੋ ਤਰ੍ਹਾਂ ਦੇ ਸ਼ਲੋਕ ਮਿਲਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸੇ ਤਰ੍ਹਾਂ ਦਾ ਹੂਬਹੂ ਸ਼ਲੋਕ ਇੱਕ ਹੋਰ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਹੋਰ ਕੀਤੀ ਛੁੱਟੀ ਨਾਲ। ਇਹ ਸ਼ਲੋਕ ਹੈ ਜੀ ਗੁਰੂ ਅੰਗਦ ਪਾਤਸ਼ਾਹ ਦਾ। ਦੋ ਸ਼ਲੋਕ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੂਬਹੂ ਮਿਲਦੇ ਨੇ, ਇੱਕ ਅੱਖਰ ਦਾ ਫਰਕ ਹੈ। ਜਿਸ ਤਰ੍ਹਾਂ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਗੁਰੂ ਨਾਨਕ ਪਾਤਸ਼ਾਹ ਦਾ ਜਪਜੀ ਸਾਹਿਬ ਤੇ ਪਹਿਲਾ ਸ਼ਲੋਕ। ਤਾਂ ਇਹੀ ਗੁਰੂ ਅਰਜਨ ਪਾਤਸ਼ਾਹ ਨੇ ਦਰਜ ਕੀਤਾ, ਭੀ ਦੀ ਥਾਂ ਭੇ ਕਰ ਦਿੱਤਾ, ਸਿਹਾਰੀ ਪਾ ਦਿੱਤੀ ਭੱਬੇ ਨੂੰ। ਆਦਿ ਸੱਚ ਜੁਗਾਦਿ ਸੱਚ ਹੈ ਭੇ ਸੱਚ ਨਾਨਕ ਹੋਸੀ ਭੇ ਸੱਚ, ਸੁਖਮਨੀ ਸਾਹਿਬ ਦੇ ਵਿੱਚ।
ਅਰਥ ਦੋਵਾਂ ਦੇ ਇੱਕੋ ਨੇ, ਉੱਥੇ ਵੀ ਅਰਥ ਦੋਵਾਂ ਦੇ ਇੱਕੋ ਨੇ। ਉੱਥੇ ਵੀ ਗੁਰੂ ਪਾਤਸ਼ਾਹ ਸਮਝਾ ਰਹੇ ਨੇ, ਭਲਿਆ ਤੇਰੇ ਕਰਮਾਂ ਨੇ ਤੇਰਾ ਸਾਥ ਦੇਣਾ, ਕਰਮ ਚੰਗੇ ਕਰ ਲਾ, ਰੱਬ ਦੀ ਦਰਗਾਹ ਗੁਰੂ ਦੀ ਖੁਸ਼ੀ ਪ੍ਰਾਪਤ ਹੈ। ਜੇ ਕਰਮ ਚੰਗੇ ਨਹੀਂ, ਚਾਹੇ ਜਿਤਨਾ ਮਰਜ਼ੀ ਪੜ੍ਹੀ ਜਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜੇ ਅਗਲੀ ਤੁਕ ਪੁੱਛ ਲਈਏ, ਭਲਿਓ ਅਗਲੀ ਤੁਕ ਹੈ ਕਿ ਕਿਸੇ ਨੂੰ ਨਹੀਂ ਪਤਾ ਹੋਏਗੀ, ਕਿਉਂਕਿ ਜਿਸ ਵੇਲੇ ਘਰ ਵਿੱਚ ਮਾਹੌਲ ਹੋਵੇ ਨਾ ਖੁਸ਼ੀ ਦਾ, ਉਸ ਵੇਲੇ ਅਸੀਂ ਆਪ ਕਹਿੰਦੇ ਹਾਂ ਕਿ ਬਾਬਾ ਜੀ ਇਹ ਸ਼ਬਦ ਲਾ ਦਿਓ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉਹ ਹੁਣ ਸਮਝਦੇ ਇਹ ਨੇ ਸ਼ਾਇਦ ਕਿਤੇ ਜੋ ਸਾਡੇ ਘਰ ਖੁਸ਼ੀ ਆਈ, ਮੇਰੇ ਮੁੰਡੇ ਦਾ ਵਿਆਹ, ਧੀ ਦਾ ਵਿਆਹ, ਘਰ ਬਣਾਇਆ ਨਵਾਂ, ਸ਼ਾਇਦ ਇਹੀ ਸਭ ਤੋਂ ਵੱਡੀ ਖੁਸ਼ੀ ਹੈ, ਗੁਰੂ ਪਾਤਸ਼ਾਹ ਮੈਨੂੰ ਕਿਤੇ ਅਸੀਸ ਦੇ ਰਹੇ ਨੇ। ਹੁਣ ਇੱਕੋ ਹੀ ਤੁਕ ਦੇ ਵਿੱਚ ਸਭ ਦਾ ਧਿਆਨ ਹੈ, ਪਰ ਜੋ ਅੱਗੇ ਵਿਚਾਰ ਦਿੱਤੀ ਜਾ ਰਹੀ ਉਹਦੇ ਵਿੱਚ ਨਾ ਤਾਂ ਧਿਆਨ ਹੈ, ਕਿਉਂਕਿ ਰਾਗੀ ਸਿੰਘਾਂ ਨੇ ਟੇਕ ਰੱਖ ਲਈ ਨਾ ਲੱਖ ਖੁਸ਼ੀਆਂ ਪਾਤਸ਼ਾਹੀਆਂ। ਅਸਲੀ ਟੇਕ ਸੀ ਮੇਰੇ ਮਨ ਏਕ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ। ਔਰ ਕਹਿੰਦੇ ਸਭ ਕੁਝ ਮਿਥਿਆ ਹੈ, ਬਿਨਸ ਜਾਣ ਵਾਲਾ ਹੈ। ਐ ਬੰਦਿਆ, ਐ ਮਨ, ਤੂੰ ਉਸ ਪਰਮਾਤਮਾ ਦੇ ਨਾਲ ਸਾਂਝ ਪਾਈ। ਏਕਸ ਬਿਨ ਮਨ ਧੰਦ ਹੈ ਸਭ ਮਿਥਿਆ ਮੋਹ ਮਾਏ, ਮੇਰੇ ਮਨ ਏਕਸ ਸਿਉ ਚਿਤ ਲਾਏ, ਇੱਕ ਨਾਲ ਚਿੱਤ ਜੋੜਿਆ ਮਨ। ਉਸ ਸ਼ਬਦ ਦੇ ਅਰਥ ਇਹ ਬਣਦੇ ਨੇ। ਪਰ ਜੇਕਰ ਟੇਕ ਵੀ ਰੱਖ ਲਈ ਹੈ ਲੱਖ ਖੁਸ਼ੀਆਂ ਪਾਤਸ਼ਾਹੀਆਂ, ਫਿਰ ਸੰਗਤ ਨੂੰ ਸਮਝਾਇਆ ਜਾਵੇ। ਹੁਣ ਰਾਗੀ ਸਿੰਘ ਕੀ ਕਰਦੇ ਨੇ, ਪੜ੍ਹ ਕੇ ਸ਼ਬਦ ਚੱਲ ਜਾਂਦੇ ਨੇ। ਸੰਗਤ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਜੋ ਮੇਰੇ ਘਰ ਖੁਸ਼ੀ ਆਈ ਹੈ ਗੁਰੂ ਪਾਤਸ਼ਾਹ ਹੀ ਕਹਿ ਰਹੇ ਨੇ। ਮਹਾਰਾਜ ਕਹਿੰਦੇ ਤੈਨੂੰ ਲੱਖਾਂ ਪਾਤਸ਼ਾਹੀਆਂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਉੱਥੇ ਜੇ ਲੱਗਾ ਹੋਇਆ, ਕਹਿੰਦੇ ਜੇ ਕਿਤੇ ਗੁਰੂ ਦੀ ਨਜ਼ਰ ਹੋ ਜਾਏ, ਗੁਰੂ ਦੀ ਰਹਿਮਤ ਹੋ ਜਾਏ, ਗੁਰੂ ਦੀ ਕਿਰਪਾ ਹੋ ਜਾਏ। ਹੁਣ ਯਾਦ ਰੱਖਣਾ, ਕਿਰਪਾ ਕਿਤੇ ਹੋਏਗੀ? ਜਿਹਨੇ ਆਪਣੇ ਕਰਮ ਸਹੀ ਕੀਤੇ ਨੇ। ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਤੇਰੇ ਕਰਮਾਂ ਨੇ ਤੇਰਾ ਸਾਥ ਦੇਣਾ। ਉੱਦਾਂ ਕਹਿਣ ਨੂੰ ਚਾਹੇ ਤੂੰ ਮਰਜ਼ੀ ਦੁਨੀਆ ਦੇ ਕੋਲੋਂ ਝੂਠੀਆਂ ਖੁਸ਼ਾਮਤਾਂ ਕਰ ਲਾ, ਬੜੇ ਗੁਰਮੁਖ ਨੇ, ਬੜਾ ਨਾਮ ਜਪਦੇ ਨੇ, ਬੜਾ ਸਾਡਾ ਸਾਥ ਦਿੰਦੇ ਨੇ।
ਹੋ ਸਕਦਾ ਤੂੰ ਦੁਨੀਆ ਦੇ ਸਾਹਮਣੇ ਜੱਗ ਜ਼ਾਹਰ ਵੀ ਹੋ ਜਾਏ, ਦੁਨੀਆ ਸਾਹਮਣੇ ਤੇਰੀ ਵਡਿਆਈ ਵੀ ਬਣ ਜਾਏ, ਝੂਠੀਆਂ ਖੁਸ਼ਾਮਦਾਂ ਕਰਾ ਲੈ, ਪਰ ਕਹਿੰਦੇ ਉਸ ਰੱਬ ਤੋਂ ਕਿੱਥੋਂ ਲੁਕੋਏਗਾ? ਅੱਗੋਂ ਦੇਖੇ ਪਿੱਛੋਂ ਦੇਖੇ ਤਿਸ ਤੇ ਕਹਾਂ ਛੁਪਾਵੇ। ਉਹ ਮਾਲਕ ਤੋਂ ਨਹੀਂ ਛੁਪਾ ਸਕਦਾ ਤੂੰ। ਇਸੇ ਤਰ੍ਹਾਂ ਸੱਜਣ ਠੱਗ, ਭੂਮੀਆਂ ਚੋਰ ਦੁਨੀਆ ਦੇ ਸਾਹਮਣੇ ਸਾਧੂ ਬਣੇ ਹੋਏ ਸਨ ਜੀ, ਸੱਜਣ ਠੱਗ ਵਰਗੇ ਸਾਧੂ ਬਣੇ ਹੋਏ ਸਨ, ਚੋਲਾ ਵੀ ਪਾਉਂਦਾ ਸੀ, ਸਰਾਂ ਵੀ ਬਣਾਈ ਹੋਈ ਸੀ, ਪਰ ਲੋਕਾਂ ਨੂੰ ਲੁੱਟਣ ਦਾ ਕਾਰਜ ਕਰਦਾ ਸੀ ਕੇਵਲ। ਇਹੀ ਕੰਮ ਭੂਮੀਏ ਚੋਰ ਦਾ ਸੀ। ਦੁਨੀਆ ਸਾਹਮਣੇ ਬੜਾ ਅਹਿਲਕਾਰ ਬਣਿਆ ਸੀ, ਬੜਾ ਚੰਗਾ ਬਣਿਆ ਸੀ ਭੂਮੀਆਂ, ਪਰ ਬੰਦੇ ਰੱਖੇ ਹੋਏ ਸਨ ਚੋਰੀ ਕਰਨ ਵਾਸਤੇ। ਹੁਣ ਜਦੋਂ ਗੁਰੂ ਨਾਨਕ ਪਾਤਸ਼ਾਹ ਸੱਜਣ ਠੱਗ ਕੋ ਗਏ, ਸੱਚ ਕਹਿ ਦਿੱਤਾ ਕਿ ਪਾਤਸ਼ਾਹ ਮੈਂ ਸੱਜਣ, ਮੈਂ ਠੱਗ ਹੀ ਹਾਂ, ਪਰ ਮੇਰਾ ਕੰਮ ਇਹ ਹੈ ਲੋਕਾਂ ਨੂੰ ਲੁੱਟਣਾ, ਲੋਕਾਂ ਨੂੰ ਖਤਮ ਕਰ ਦੇਣਾ, ਮੁੜ ਕੇ ਮਹਾਰਾਜ ਉਹਦਾ ਜੋ ਧਨ ਦੌਲਤ ਮੈਂ ਲੁੱਟ ਲੈਂਦਾ, ਸਰਾਂ ਇਸ ਕਰਕੇ ਬਣਾਈ ਹੈ। ਇੱਧਰ ਭੂਮੀ ਆਖਣ ਲੱਗਾ, ਮਹਾਰਾਜ ਮੇਰਾ ਕੰਮ ਚੋਰੀ ਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਨਾ, ਭਲਿਆ ਕੰਮ ਦੱਸ ਕੀ? ਉਹ ਵੀ ਆਖਣ ਲੱਗੇ ਕਿ ਪਹਿਲਾ ਗੁਰੂ ਕੋਈ ਆਇਆ ਹੈ, ਪਹਿਲਾਂ ਕੋਈ ਸਾਧੂ ਆਇਆ, ਜਿਹਨੂੰ ਆਉਂਦੇ ਸਾਰੇ ਪੁੱਛਿਆ ਕਿ ਭੂਮੀਏ ਤੇਰਾ ਕੰਮ ਕੀ ਹੈ, ਪਹਿਲੋਂ ਕਾਰਜ ਦੱਸ ਆਪਣਾ, ਫਿਰ ਤੇਰੇ ਘਰ ਦਾ ਪ੍ਰਸ਼ਾਦਾ ਛਕਣਾ ਮੈਂ, ਪਹਿਲੋਂ ਕੰਮ ਦੱਸ। ਭੂਮੀ ਨੇ ਆਖਿਆ, ਮਹਾਰਾਜ ਕੰਮ ਨੂੰ ਛੱਡੋ, ਤੁਸੀਂ ਪ੍ਰਸ਼ਾਦਾ ਛਕੋ। ਮਹਾਰਾਜ ਕਹਿੰਦੇ ਪ੍ਰਸ਼ਾਦਾ ਇੱਦਾਂ ਨਹੀਂ ਛਕਣਾ, ਪਹਿਲੋਂ ਕੰਮ ਦੱਸ। ਹੁਣ ਚਾਹੁੰਦਾ ਹੋਇਆ ਵੀ ਝੂਠ ਨਾ ਬੋਲ ਸਕਿਆ। ਮਨ ਵਿੱਚ ਸੀ ਕਿ ਝੂਠ ਬੋਲਾਂ, ਜਿਸ ਤਰ੍ਹਾਂ ਅੱਗੇ ਕਿਸੇ ਮਹਾਂਪੁਰਸ਼ਾਂ ਨੂੰ ਕਹਿ ਦਿੱਤਾ, ਪਹਿਲੀ ਗੱਲ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਤੂੰ ਕੰਮ ਕੀ ਕਰਦਾ। ਕੋਈ ਕੱਪੜੇ ਲੈ ਗਿਆ, ਕੋਈ ਧਨ ਦੌਲਤ ਲੈ ਗਿਆ, ਪੈਸਾ ਲੈ ਗਿਆ, ਕੋਈ ਹੋਰ ਰਾਸ਼ਨ ਪਾਣੀ ਲੈ ਗਿਆ, ਕਿਸੇ ਨੇ ਨਾ ਪੁੱਛਿਆ ਕਿ ਭੂਮੀਏ ਤੂੰ ਕੰਮ ਕੀ ਕਰਦਾ, ਤੇਰਾ ਕਾਰਜ ਕੀ, ਪ੍ਰਸ਼ਾਦਾ ਮੈਂ ਫਿਰ ਛਕਣਾ। ਕਹਿ ਦਿੱਤਾ ਮਹਾਰਾਜ ਮੈਂ ਚੋਰੀ ਕਰਦਾ, ਬੰਦੇ ਰੱਖੇ ਹੋਏ ਨੇ ਚੋਰੀ ਕਰਨ ਵਾਸਤੇ। ਮਹਾਰਾਜ ਕਹਿੰਦੇ ਕਾਰਜ ਛੱਡ ਦੇ, ਭਾਵ ਕਿ ਤੂੰ ਲੋਕਾਂ ਸਾਹਮਣੇ ਜਿੰਨਾ ਮਰਜ਼ੀ ਚੰਗਾ ਬਣ ਜਾ, ਪਰ ਗੁਰੂ ਤਾਂ ਜਾਣਦਾ ਨਾ, ਰੱਬ ਨੂੰ ਤਾਂ ਪਤਾ ਹੈ ਬੰਦਿਆ ਤੇਰੇ ਅੰਦਰ ਕਿਤਨਾ ਕੁ ਅੰਦਰੋਂ ਤੂੰ ਧਰਮੀ ਹੈ। ਕੇਵਲ ਤੇ ਕੇਵਲ ਸ਼ਾਇਦ ਬਾਹਰੋਂ ਦਿਖਾਵਾ ਤਾਂ ਨਹੀਂ ਕਰ ਰਿਹਾ, ਧਾਰਮਿਕ ਚੋਲਾ ਤਾਂ ਨਹੀਂ ਪਾਇਆ। ਹੁਣ ਕਈ ਆਪ ਜੀ ਨੇ ਦੇਖਣਾ ਬੜਾ ਚੋਲਾ ਲਿਸ਼ਕਦਾ ਪਾਉਂਦੇ ਨੇ ਬਾਬੇ, ਜਦੋਂ ਉਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਰ ਹੁੰਦੀਆਂ ਨੇ ਫਿਰ ਅਸੀਂ ਤੋਬਾ ਕਰਦੇ ਹਾਂ ਕਿ ਭਾਈ ਇਹਦੇ ਨਾਲੋਂ ਤਾਂ ਪਿੱਛੇ ਹੀ ਹੁੰਦੇ ਤਾਂ ਚੰਗੇ ਸੀ, ਇਹਨੂੰ ਤਾਂ ਅਸੀਂ ਰੱਬ ਮੰਨੀ ਬੈਠੇ ਸਾਂ। ਰਾਮ ਰਹੀਮ ਵਰਗੇ ਜਿਨ੍ਹਾਂ ਤੇ ਅੱਜ ਕੇਸ ਚੱਲਦੇ ਨੇ, ਦੁਨੀਆ ਸਾਹਮਣੇ ਗੁਰੂ ਬਣੇ ਹੋਏ ਸਨ, ਰੱਬ ਬਣੇ ਹੋਏ ਸਨ, ਪਰਮਾਤਮਾ ਬਣੇ ਹੋਏ ਸਨ, ਪਰ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਜਦੋਂ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਇਆ, ਕਿਹੜੇ ਪਾਪ ਕਰਮ ਕਮਾ ਰਹੇ ਨੇ ਅੰਦਰੋਂ ਖਾਤੇ ਤਾਂ ਅੰਦਰ ਖਾਤੇ ਤਾਂ ਪਾਪ ਕਰਮ ਮਾੜੇ ਕਰਮ ਕਮਾ ਰਹੇ ਨੇ, ਦੁਨੀਆ ਸਾਹਮਣੇ ਸਾਧੂ ਬਣੇ ਹੋਏ ਨੇ। ਇਸ ਕਰਕੇ ਭਲਿਓ ਸਾਡੇ ਕੋਲ ਸਭ ਤੋਂ ਵੱਡੀ ਵਿਚਾਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਮੌਜੂਦ ਹੈ। ਸਾਨੂੰ ਕਿਤੇ ਭਟਕਣ ਦੀ ਲੋੜ ਥੋੜ੍ਹੀ ਹੈ। ਇਹ ਤਾਂ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪਰਗਾਸ। ਕਹਿੰਦੇ ਤੇਰੇ ਮਨ ਦੇ ਵਿੱਚ, ਤੇਰੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਏਗਾ ਜਦੋਂ ਗੁਰੂ ਨੇ ਗਿਆਨ ਦਾ ਸੁਰਮਾ ਦਿੱਤਾ। ਇਹ ਤਾਂ ਅਗਿਆਨਤਾ ਨੂੰ ਦੂਰ ਕਰਦੇ ਨੇ, ਜਿਹੜਾ ਅਗਿਆਨਤਾ ਨੂੰ ਦੂਰ ਕਰਦੇ ਅਸਲੀ 'ਚ ਗੁਰੂ ਦੇ ਅਰਥ ਹੀ ਉਹੀ ਬਣਦੇ ਨੇ। ਗੁਰੂ ਦੇ ਅਰਥ ਤੁਸੀਂ ਪੜ੍ਹ ਲੈਣਾ ਕਦੇ ਜਾ ਕੇ। ਜਿਹੜਾ ਅਗਿਆਨਤਾ ਨੂੰ ਦੂਰ ਕਰਦੇ, ਜਿਹੜਾ ਹਨੇਰੇ ਨੂੰ ਖਾ ਜੇ, ਜਿਹੜਾ ਹਨੇਰੇ ਨੂੰ ਖਤਮ ਕਰ ਗਏ, ਹਨੇਰੇ ਨੂੰ ਖਤਮ ਕਰ ਜੇ, ਉਹਨੂੰ ਗੁਰੂ ਕਿਹਾ ਜਾਂਦਾ। ਗੁਰੂ ਦੇ ਅਰਥ ਹੀ ਇਹੀ ਨੇ। ਹੁਣ ਅਸੀਂ ਗੁਰੂ ਉਹ ਲੱਭਦੇ ਨੇ ਜਿਹੜਾ ਆਪ ਹਨੇਰੇ 'ਚ ਬੈਠਾ ਹੋਇਆ, ਜਿਹਨੂੰ ਆਪ ਨੂੰ ਪਰਮਾਤਮਾ ਬਾਰੇ ਕੁਛ ਪਤਾ ਨਹੀਂ। ਤਾਂਹੀਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਕਿ ਖਾਲਸਾ ਜੀ, ਜਦੋਂ ਪੁੱਛਿਆ ਨਾ ਮਹਾਰਾਜ ਸੱਚਾ ਗੁਰੂ, ਮਹਾਰਾਜ ਕਹਿੰਦੇ ਮੇਰੇ ਖਾਲਸੇ ਨੇ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ, ਸ਼ਬਦ ਤੋਂ ਇਲਾਵਾ ਕਿਸੇ ਹੋਰ ਦੇ ਚਰਨਾਂ ਵਿੱਚ, ਕਿਸੇ ਹੋਰ ਦੇ ਨਤਮਸਤਕ ਨਹੀਂ ਹੋਣਾ। ਚਾਹੇ ਕੋਈ ਜਿਤਨਾ ਮਰਜ਼ੀ ਆਪਣੀ ਬੁੱਕਲ ਵਿੱਚ ਰੱਬ ਦਿਖਾ ਦੇਣ, ਕਹਿੰਦੇ ਮੇਰੇ ਖਾਲਸੇ ਨੇ ਉੱਤੇ ਵੀ ਭਰੋਸਾ ਨਹੀਂ ਕਰਨਾ, ਉਹਨੂੰ ਭਰੋਸਾ ਕੇਵਲ ਤੇ ਕੇਵਲ ਗ੍ਰੰਥ ਮਝਾਰ ਤੇ ਕਰਨਾ, ਭਾਵ ਕਿ ਧੰਨ ਗੁਰੂ ਗ੍ਰੰਥ ਸਾਹਿਬ ਤੇ ਮੇਰੇ ਖਾਲਸੇ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸਨ। ਪਤਾ ਸੀ ਨਾ ਆਉਣ ਵਾਲਾ ਸਮਾਂ ਕੀ ਹੈ, ਝੂਠੇ ਗੁਰੂ ਹੋਣਗੇ, ਘਰ ਘਰ ਗੁਰੂ ਹੋਣਗੇ। ਅੱਜ ਹਾਲਾਤ ਇਹੀ ਬਣੇ ਨੇ ਪੰਜਾਬ ਦੀ ਧਰਤੀ ਤੇ, ਕਿਤਨੇ ਕੁ ਗੁਰੂ, ਕਿਤਨੇ ਕੁ ਸੰਤ ਸਾਧੂ ਜਿਹੜੇ ਬਹਿ ਗਏ ਨੇ। ਮਾਫ਼ ਕਰਨਾ, ਇੱਦਾਂ ਦੇ ਵੀ ਸੰਤ ਨੇ ਜਿਹੜੇ ਆਪ ਦਾੜ੍ਹੀਆਂ ਕਟਾਉਂਦੇ ਨੇ, ਤਾਂ ਉਹਨਾਂ ਦੇ ਸੇਵਕ ਕੀ ਬਣਨਗੇ? ਅਸੀਂ ਉਹਨਾਂ ਨੂੰ ਸਿਰ ਤੇ ਚਾੜ੍ਹਿਆ ਜੀ ਸੰਤ ਨੇ, ਉਹਨਾਂ ਦੀਆਂ ਫੋਟੋਆਂ ਘਰਾਂ ਵਿੱਚ ਲੱਗੀਆਂ ਹੋਈਆਂ। ਦੇਖੋ ਜੀ ਉਹਨਾਂ ਦੀ ਮੌਜ ਸੀ। ਦਾੜ੍ਹੀ ਕਟੀ ਵਾਲਾ ਕਿੱਦਾਂ ਗੁਰੂ ਗੋਬਿੰਦ ਸਿੰਘ ਦਾ ਪਿਆਰਾ ਬਣੇਗਾ, ਦੱਸਿਓ ਜਰਾ। ਜਿਹੜਾ ਆਪ ਦਾੜ੍ਹੀ ਕੱਟ ਕੇ ਬੈਠਾ, ਅਸੀਂ ਉਹਨਾਂ ਨੂੰ ਸੰਤ ਬਣਾ ਕੇ ਉਹਨਾਂ ਦੀਆਂ ਫੋਟੋਆਂ ਘਰਾਂ ਵਿੱਚ ਲਾਈਆਂ ਹੋਈਆਂ ਕਿ ਉਹ ਸੰਤ ਨੇ, ਮਹਾਂਪੁਰਸ਼ ਨੇ। ਇੱਦਾਂ ਦੇ ਸੰਤ ਸਾਧ ਸੰਗਤ ਜਿਨ੍ਹਾਂ ਨੇ ਗੁਰਸਿੱਖੀ ਦੀ ਲੈਣ ਨੂੰ ਹੀ ਬਦਲਣਾ ਪ੍ਰਾਰੰਭ ਕਰ ਦਿੱਤਾ, ਉਹ ਕਿੱਦਾਂ ਸੰਤ ਹੋਣਗੇ? ਦਾਸ ਕਈ ਵਾਰੀ ਹੈਰਾਨ ਹੈ ਕਿ ਜੀ ਆਪਣੀ ਦਾੜ੍ਹੀ ਆਪੇ ਕੱਟ ਦਿੰਦੇ ਸੀ, ਉਹ ਕਿਹੜੇ ਸੰਤ ਹੋਏ ਨੇ?
ਇੱਧਰ ਤਾਂ ਕੇਸਾਂ ਦੇ ਬਦਲੇ ਸਿੱਖ ਚਰਖੜੀਆਂ ਤੇ ਚੜ੍ਹ ਰਹੇ ਨੇ, ਬੰਦ ਬੰਦ ਕਟਾ ਰਹੇ ਨੇ, ਭਾਈ ਤਾਰੂ ਸਿੰਘ ਜੀ ਖੋਪਰ ਲਹਾ ਰਹੇ ਨੇ, ਤਾਂ ਉਹ ਆਪ ਬਾਬੇ ਦਾੜ੍ਹੀਆਂ ਕੱਟਦੇ ਨੇ। ਅਸੀਂ ਆਖਦੇ ਸੰਤ ਹਨ, ਮਹਾਂਪੁਰਸ਼ ਨੇ, ਬ੍ਰਹਮ ਗਿਆਨੀ ਨੇ। ਇੱਦਾਂ ਦੇ ਬ੍ਰਹਮ ਗਿਆਨੀਆਂ ਦੀ ਲੋੜ ਨਹੀਂ। ਸਾਨੂੰ ਗੁੰਮਰਾਹ ਕੀਤਾ ਗਿਆ, ਅਸੀਂ ਹੋ ਗਏ ਗੁੰਮਰਾਹ। ਕਿਉਂ? ਕਿਉਂਕਿ ਅਸੀਂ ਬਾਣੀ ਦਾ ਓਟ ਆਸਰਾ ਨਹੀਂ ਲਿਆ। ਮਾਫ਼ ਕਰਨਾ, ਉਹਨਾਂ ਬਾਬਿਆਂ ਨੂੰ ਇੱਕ ਤੁੱਕ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਆਉਂਦੀ ਹੁੰਦੀ, ਅਸੀਂ ਉਹਨਾਂ ਨੂੰ ਸਿਰ ਤੇ ਚੜ੍ਹਾ ਲਿਆ ਜੀ ਬਾਬੇ ਨੇ, ਉਹ ਮਹਾਂਪੁਰਸ਼ ਨੇ। ਕਹਿਣ ਤੋਂ ਭਾਵ ਬੰਦਿਆ ਤੇਰੇ ਕਰਮਾਂ ਨੇ ਤੇਰਾ ਸਾਥ ਦੇਣਾ, ਚੰਗੇ ਕਰਮ ਕਰ ਲੈ, ਤੂੰ ਦੁਨੀਆ ਸਾਹਮਣੇ ਤਾਂ ਆਪਣਾ ਨਾਂ ਰੋਸ਼ਨ ਕਰ ਲਏਗਾ, ਭੁਲੇਖਾ ਪਾ ਕੇ, ਅੱਖਾਂ ਤੇ ਕੱਟਾ ਪਾ ਕੇ ਦੁਨੀਆ ਨੂੰ ਕਿ ਮੈਂ ਸਾਧੂ ਹਾਂ, ਸੰਤ ਹਾਂ, ਪਰ ਕਦੀ ਗੁਰੂ ਤੋਂ ਪੁੱਛਿਆ? ਗੁਰੂ ਨੂੰ ਕੀ ਜਵਾਬ ਦੇਵੇਂਗਾ, ਰੱਬ ਨੂੰ ਕੀ ਜਵਾਬ ਦੇਵੇਂਗਾ? ਮਹਾਰਾਜ ਕਹਿੰਦੇ ਇਸੇ ਤਰ੍ਹਾਂ ਬੰਦਿਆ ਤੂੰ ਚਾਹੇ ਧਰਤੀ ਦਾ ਰਾਜ ਭਾਗ ਕਮਾਲਾ, ਚਾਹੇ ਸਵਰਗਾਂ ਵਰਗਾ ਕਿਹਾ ਜਾਂਦਾ ਨਾ, ਸਵਰਗਾਂ 'ਚ ਬੜਾ ਆਨੰਦ ਹੈ ਜੀ, ਉਦਾਹਰਨਾਂ ਦਿੱਤੀਆਂ ਜਾਂਦੀਆਂ। ਕਬੀਰ ਸਾਹਿਬ ਆਖਦੇ ਨੇ ਕਿਆ ਨਰਕ ਕਿਆ ਸਵਰਗ ਵਿਚਾਰਾ, ਸੰਤਨ ਦੋਊ ਰਾਤੇ। ਕਹਿੰਦੇ ਜਿਹੜਾ ਰੱਬ ਦਾ ਪਿਆਰਾ ਨਾ ਉਹ ਸਵਰਗ ਦੀ ਆਸ ਰੱਖਦਾ ਤੇ ਨਾ ਉਹ ਨਰਕ ਦੀ ਰੱਖਦਾ, ਨਾ ਉਹਨੂੰ ਸਵਰਗ ਨਾਲ ਕੋਈ ਲੈਣਾ ਦੇਣਾ, ਨਾ ਉਹਨੂੰ ਨਰਕ ਨਾਲ ਕੋਈ ਲੈਣਾ ਦੇਣਾ। ਉਹ ਤਾਂ ਜਿੱਥੇ ਉਹਦੇ ਗੁਰੂ ਦੇ ਚਰਨ ਨੇ, ਜਿੱਥੇ ਰੱਬ ਦੇ ਚਰਨ, ਉੱਥੇ ਟਿਕਣਾ ਚਾਹੁੰਦਾ, ਉੱਥੇ ਵਾਸਾ ਚਾਹੁੰਦਾ। ਚਾਹੇ ਆਖਦੇ ਨੇ ਕਿਤੇ ਸਵਰਗ ਵਰਗੇ ਦੇਸ਼ ਦੀਆਂ ਸੁੱਖ ਸਹੂਲਤਾਂ ਹੋਣ, ਧਰਤੀ ਦਾ ਰਾਜ ਭਾਗ ਵੀ ਹੋਵੇ, ਕਹਿੰਦੇ ਜੇ ਮਾਲਕ ਦੀ ਪ੍ਰੀਤ ਨਹੀਂ, ਐ ਬੰਦਿਆ ਤੂੰ ਬੀਆਬਾਨ ਵਿੱਚ ਭਟਕ ਰਿਹਾ ਹੈ, ਸੰਸਾਰ ਦੇ ਚੋਜ ਤਮਾਸ਼ਿਆਂ ਦੇ ਵਿੱਚ, ਸੰਸਾਰ ਦੀ ਖੇਡ ਦੇ ਵਿੱਚ, ਐ ਬੰਦਿਆ ਤੂੰ ਰੱਬ ਨੂੰ ਹੀ ਭੁਲਾ ਦਿੱਤਾ, ਉਹਦਾ ਨਾਮ ਹੀ ਤੈਨੂੰ ਚਿੱਤ ਨਹੀਂ ਜਿਸ ਪਰਮਾਤਮਾ ਨੇ ਤੈਨੂੰ ਸੰਸਾਰ ਤੇ ਭੇਜਿਆ। ਕੌਤਕ ਕੋੜ ਤਮਾਸ਼ਿਆ ਚਿਤ ਨ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਕਹਿੰਦੇ ਨੇ ਉਹ ਥਾਂ ਉਜਾੜ ਹੈ, ਤੂੰ ਆਖਦਾ ਹੈ ਮੈਨੂੰ ਬੜੀਆਂ ਸੁੱਖ ਸਹੂਲਤਾਂ ਨੇ, ਬੜਾ ਐਸ਼ੋ ਆਰਾਮ ਹੈ ਮੈਨੂੰ, ਬੜਾ ਧਨ ਦੌਲਤ ਹੈ ਮੇਰੇ ਕੋਲ। ਮਹਾਰਾਜ ਕਹਿੰਦੇ ਤੂੰ ਤਾਂ ਭਾਈ ਉਜਾੜ ਵਿੱਚ ਬੈਠਾ ਹੋਇਆ, ਤੂੰ ਤਾਂ ਨਰਕ ਦੇ ਵਿੱਚ ਬੈਠਾ ਹੋਇਆ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਸੰਸਾਰ ਰੂਪੀ ਝੂਠੇ ਨਗਰ ਨੂੰ ਸ਼ਹਿਰ ਮੰਨ ਕੇ ਬੈਠਾ, ਆਪਣਾ ਪੱਕਾ ਟਿਕਾਣਾ ਕਰਕੇ ਬੈਠਾ, ਸ਼ਾਇਦ ਮੈਂ ਇੱਥੇ ਪੱਕਾ ਰਹਿ ਜਾਣਾ। ਮਹਾਰਾਜ ਆਖਦੇ ਨੇ ਪਰ ਇਹ ਸੰਸਾਰ ਰੂਪੀ ਝੂਠ ਦੀ ਸਮੱਗਰੀ ਨੂੰ ਭਾਈ ਇੱਥੋਂ ਛੱਡ ਕਰਕੇ ਹੀ ਜਾਣਾ ਪੈਣਾ। ਕਾਮ ਕ੍ਰੋਧ ਹੰਕਾਰ ਫਿਰੇ ਦੇਵਾਨਿਆ, ਇਹਨਾਂ ਦੇ ਵਿੱਚ ਗਲਤਾਨ ਹੋਇਆ ਹੈ। ਕਾਮ ਕ੍ਰੋਧ ਲੋਭ ਮੋਹ ਤੇ ਹੰਕਾਰ ਦੇ ਵਿੱਚ ਮਸਤ ਹੋਇਆ ਹੈ। ਸਿਰ ਲਗਾ ਜਮ ਡੰਡ ਤਾਂ ਪਛਤਾਨਿਆ। ਕਹਿੰਦੇ ਜਦੋਂ ਮੌਤ ਦਾ ਡੰਡਾ, ਭਾਵ ਕਿ ਜਦੋਂ ਮੌਤ ਸਿਰ ਤੇ ਆ ਜਾਂਦੀ ਫਿਰ ਪਛਤਾਵਾ ਕਰਦਾ ਕਿ ਮੈਂ ਸਾਰੀ ਉਮਰ ਮਾਲਕ ਦਾ ਨਾਮ ਕਿਉਂ ਨਾ ਜਪਿਆ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ। ਕਹਿੰਦੇ ਇਹਦੀ ਇਸ ਤਰ੍ਹਾਂ ਦੀ ਹਾਲਤ ਤਾਂ ਬਣੀ ਆ ਕਿਉਂਕਿ ਇਹਨ ਪੂਰੇ ਗੁਰੂ ਨੂੰ ਧਾਰਨ ਨਹੀਂ ਕੀਤਾ, ਪੂਰੇ ਗੁਰੂ ਦਾ ਓਟ ਆਸਰਾ ਨਹੀਂ ਲੈਣਾ ਕੀਤਾ।